Major Mangat ਵੱਲੋਂ ਅੱਜ ਦਾ ਵਲੌਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਆਪਾਂ ਇੱਕ ਵਿਸ਼ੇ ਤੇ ਵਿਚਾਰ ਕਰਨੀ ਹੈ। ਇਹ ਵਿਸ਼ਾ ਜਿਹੜਾ ਹੈਗਾ ਉਹ ਸਾਡੇ ਸਾਰਿਆਂ ਨਾਲ ਹੀ ਸੰਬੰਧਿਤ ਹੈ ਤੇ ਅਸੀਂ ਕੈਨੇਡਾ ਦੇ ਵਿੱਚ ਸਾਡੀ ਇਹ ਤੀਜੀ ਜਾਂ ਚੌਥੀ ਪੀੜ੍ਹੀ ਹੈ, ਤਕਰੀਬਨ ਸਾਨੂੰ 125 ਸਾਲ ਤੋਂ ਉੱਪਰ ਹੋ ਗਏ ਇਹਨਾਂ ਮੁਲਕਾਂ ਦੇ ਵਿੱਚ ਆਇਆਂ ਨੂੰ। ਲੇਕਿਨ ਸਾਡੇ ਬਹੁਤ ਸਾਰੇ ਰਸਮਾਂ ਰਿਵਾਜ ਪਿੱਛੇ ਨਾਲ ਅਜੇ ਤੱਕ ਜੁੜੇ ਹੋਏ ਸੀਗੇ, ਭਾਰਤ ਨਾਲ ਜਾਂ ਪੰਜਾਬ ਨਾਲ ਜੁੜੇ ਹੋਏ ਸੀਗੇ। ਤਾਂ ਉਹਦੇ ਵਿੱਚ ਪਹਿਲਾਂ ਤਾਂ ਅਸੀਂ ਵਿਆਹ ਸ਼ਾਦੀਆਂ ਵੀ ਸਾਰੀਆਂ ਉੱਥੇ ਜਾ ਕੇ ਕਰਦੇ ਰਹੇ ਹਾਂ ਤੇ ਫਿਰ ਅਸੀਂ ਜਿਹੜੇ ਹੋਰ ਜ਼ਮੀਨ ਜਾਇਦਾਦ ਨਾਲ ਜੁੜੇ ਹੋਣ ਕਰਕੇ ਜਿੰਨੇ ਸਾਡੇ ਰਸਮਾਂ ਰਿਵਾਜ ਸੀਗੇ ਸਾਰੇ ਉੱਥੇ ਜਾ ਕੇ ਹੀ ਕੰਪਲੀਟ ਹੁੰਦੇ ਸੀ। ਲੇਕਿਨ ਦੋਸਤੋ, ਹੁਣ ਹਾਲਾਤ ਬਦਲ ਗਏ ਨੇ। ਕੋਵਿਡ ਤੋਂ ਬਾਅਦ ਕਾਫੀ ਤਬਦੀਲੀਆਂ ਆਈਆਂ ਨੇ। ਕੋਵਿਡ ਦੇ ਵਿੱਚ 2-3 ਸਾਲ ਲੋਕ ਵਾਪਸ ਵਤਨਾਂ ਨੂੰ ਨਹੀਂ ਜਾ ਸਕੇ, ਤਾਂ ਉਹਨਾਂ ਦੇ ਵਿੱਚ ਵਿਆਹ ਸ਼ਾਦੀਆਂ ਵੀ ਹੋਈਆਂ, ਤਾਂ ਉਹਨਾਂ ਦੇ ਵਿੱਚ ਸਾਡੇ ਜਿਹੜੇ ਅਫਸੋਸ ਦੇ ਪ੍ਰੋਗਰਾਮ, ਬੰਦਿਆਂ ਦਾ ਵਿਛੜ ਜਾਣਾ, ਤੁਰ ਜਾਣਾ ਜਹਾਨ ਤੋਂ, ਤਾਂ ਉਹ ਵੀ ਵਾਪਰਦਾ ਰਿਹਾ। ਤਾਂ ਉਹਨੇ ਸਾਡੀ ਜਿਹੜੀ ਮਾਨਸਿਕਤਾ ਨਾ ਚੇਂਜ ਕੀਤੀ ਆ ਬਹੁਤ। ਕੋਈ ਸਮਾਂ ਸੀਗਾ ਤੇ ਜਦੋਂ ਅਸੀਂ ਇੱਥੇ ਕਿਸੇ ਬੰਦੇ ਨੂੰ ਵਿਦਾਇਗੀ ਦਿੰਦੇ ਸੀਗਾ ਤਾਂ ਉਸ ਦੀਆਂ ਜਿਹੜੀਆਂ ਅਸਥੀਆਂ ਸੀ ਉਹ ਜਲ ਪ੍ਰਵਾਹ ਕਰਨ ਅਸੀਂ ਪੰਜਾਬ ਦੇ ਵਿੱਚ ਜਾਂਦੇ ਸੀਗੇ। ਤਾਂ ਉਹਦੇ ਲਈ ਜਿਹੜਾ ਹੈਗਾ ਪੂਰਾ ਪਰਿਵਾਰ ਜਾਂਦਾ ਸੀ ਜਾਂ ਉੱਥੇ ਜਾ ਕੇ ਸਾਰੇ ਰਸਮਾਂ ਰਿਵਾਜ ਹੁੰਦੇ ਸੀਗੇ। ਲੇਕਿਨ ਹੁਣ ਜਿਹੜਾ ਹੈਗਾ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪਿੱਛੇ ਹਾਲਾਤਾਂ ਨੇ ਸਾਰਾ ਕੁਝ ਬਦਲ ਦਿੱਤਾ ਹੈ ਕਿ ਕੋਵਿਡ ਦੇ ਵਿੱਚ ਜਦੋਂ ਜਾ ਨਹੀਂ ਸੀ ਹੁੰਦਾ ਤਾਂ ਤੁਸੀਂ ਜ਼ਿਆਦਾ ਚਿਰ ਜਿਹੜੀਆਂ ਅਸਥੀਆਂ ਨੇ ਫਿਊਨਰਲ ਹੋਮ 'ਚ ਨਹੀਂ ਸੀ ਰੱਖ ਸਕਦੇ। ਤਾਂ ਫਿਰ ਮਤਲਬ ਇੱਥੇ ਜਿਹੜਾ ਹੈਗਾ ਇਹ ਹੱਲ ਕੱਢਿਆ ਗਿਆ ਕਿ ਕਿਉਂ ਨਾ ਜਿੱਥੇ ਬਾਕੀ ਸਾਰੇ ਰਸਮਾਂ ਰਿਵਾਜ ਅਸੀਂ ਇੱਥੇ ਕਰਨ ਲੱਗ ਪਏ ਹਾਂ ਤੇ ਇਹ ਜਿਹੜੀਆਂ ਅਸਥੀਆਂ ਜਲ ਪ੍ਰਵਾਹ ਨੇ ਤੇ ਇਹਨਾਂ ਦਾ ਵੀ ਪ੍ਰਬੰਧ ਇੱਥੇ ਕੀਤਾ ਜਾਵੇ। ਸੋ ਇੱਥੇ ਦੋਸਤੋ, ਜਿਹੜਾ ਆਪਣੇ Dixie Gudwara ਸਾਹਿਬ ਹੈ, ਕਿਉਂਕਿ ਮੈਂ ਟੋਰਾਂਟੋ ਤੋਂ ਪ੍ਰੋਗਰਾਮ ਕਰ ਰਿਹਾ, ਸੋ ਇੱਥੇ ਦੀ ਗੱਲ ਕਰੂੰਗਾ। ਸੋ ਜਿਹੜਾ Dixie Gudwara ਸਾਹਿਬ ਹੈ ਤਾਂ ਇਹਨਾਂ ਨੇ ਇੱਕ ਬੜਾ ਹੀ ਖੂਬਸੂਰਤ ਪਾਰਕ ਬਣਾਇਆ, ਸੋ ਜਿਸ ਦਾ ਨਾਂ ਹੈ Kiratpur Park. ਸੋ ਕੀਰਤਪੁਰ ਸਾਹਿਬ ਆਪਾਂ ਉੱਥੇ ਅਸਥੀਆਂ ਪਾਉਣ ਜਾਂਦੇ ਹਾਂ, ਸੋ ਉਸੇ ਨਾਂ ਤੇ ਇੱਥੇ ਜਿਹੜਾ ਪਾਰਕ ਹੈ ਉਹ ਬਣਾਇਆ ਗਿਆ। ਤਾਂ ਉਹਨੂੰ ਆਲੇ ਦੁਆਲੇ ਜਿਹੜਾ ਹੈਗਾ ਬੜਾ ਸੁੰਦਰ ਤਰੀਕੇ ਨਾਲ ਉਹ ਬਣਾਇਆ ਗਿਆ। ਆਲੇ ਦੁਆਲੇ ਉਹਦੇ ਫੁੱਲ ਬੂਟੇ ਲਾਏ ਗਏ ਨੇ, ਬਹੁਤ ਤੁਰਨ ਨੂੰ ਰਸਤਾ ਹੈ, ਸ਼ੈੱਡ ਬਣਾਏ ਗਏ ਨੇ, ਬੈਠਣ ਲਈ ਜਗ੍ਹਾ ਹੈ ਤੇ ਨਾਲ ਉੱਥੇ ਇੱਕ ਕਰੀਕ ਵਗਦੀ ਹੈ, ਇੱਕ ਛੋਟਾ ਰਿਵਰ ਕਹਿ ਲਓ ਵਗਦਾ ਹੈ, ਤੇ ਜਿੱਥੋਂ ਗੌਰਮੈਂਟ ਤੋਂ ਪਰਮਿਸ਼ਨ ਲੈ ਕੇ ਤਾਂ ਉੱਥੇ ਨੇ ਜਿਹੜੀਆਂ ਅਸਥੀਆਂ ਇਹ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਜਗ੍ਹਾ ਹੈ ਤੇ ਜਿੱਥੇ ਜਲ ਪ੍ਰਵਾਹ ਕਰਨ ਦੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ। ਸੋ ਜਦੋਂ ਸਾਡਾ ਕੋਈ ਪਿਆਰਾ ਵਿਛੜ ਜਾਂਦਾ ਹੈ ਤਾਂ ਬਜਾਏ ਇਸ ਦੀ ਕਿ ਤੁਸੀਂ ਟੱਬਰ ਸਾਰਾ ਲੈ ਕੇ ਉੱਥੇ ਜਾਵੋ ਤਾਂ ਉੱਥੇ ਆਪਣੇ ਆਪ ਨੂੰ ਰਿਸਕ 'ਚ ਪਾਵੋ, ਸੋ ਇਹ ਹੈਗਾ ਤਾਂ ਕਿਉਂ ਨਾ ਤੁਸੀਂ ਆਪਣੇ ਪਿਆਰਿਆਂ ਦੀਆਂ ਜਿਹੜੀਆਂ ਅਸਥੀਆਂ ਨੇ ਉਹ ਇੱਥੇ ਜਲ ਪ੍ਰਵਾਹ ਕਰੋ। ਸੋ ਮੈਂ ਹੁਣ ਉੱਥੇ ਜਾਣ ਲੱਗਿਆ। ਅਸੀਂ ਆਪਣੇ ਮਾਤਾ ਜੀ ਦੀਆਂ ਅਸਥੀਆਂ ਵੀ ਇੱਥੇ ਹੀ ਜਲ ਪ੍ਰਵਾਹ ਕੀਤੀਆਂ ਸੀਗੀਆਂ ਤੇ ਅੱਜ ਸਾਡੇ ਮਾਸੜ ਜੀ ਦੀਆਂ ਅਸਥੀਆਂ ਅਸੀਂ ਜਲ ਪ੍ਰਵਾਹ ਕਰਨੀਆਂ ਨੇ। ਸੋ ਉੱਥੇ ਚੱਲ ਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਪ੍ਰਬੰਧ ਹੈ, ਕਿ ਕੋਈ ਮਾਤਾ ਜੀ ਦੀਆਂ ਅਸਥੀਆਂ ਜਲ ਪ੍ਰਵਾਹ ਕੀਤੇ ਨੂੰ ਤਕਰੀਬਨ ਸਵਾ ਸਾਲ ਤੋਂ ਉੱਪਰ ਜਾਂ 1.5 ਸਾਲ ਕਹਿ ਲਓ ਹੋਣ ਵਾਲਾ ਹੈ। ਤੋਂ ਕਾਫੀ ਤਬਦੀਲੀਆਂ ਉੱਥੇ ਆਉਂਦੀਆਂ ਰਹਿੰਦੀਆਂ ਨੇ ਔਰ ਰੁਝਾਨ ਲੋਕਾਂ ਦਾ ਜਿਹੜਾ ਕਾਫੀ ਬਦਲਿਆ। ਸੋ ਹੁਣ ਜਿਹੜਾ ਹੈਗਾ ਉਹ ਇਹ ਹੋ ਗਿਆ ਕਿ ਆਲੇ ਦੁਆਲੇ ਦੇ ਸ਼ਹਿਰਾਂ ਤੋਂ ਆ ਕੇ ਵੀ ਲੋਕ ਉੱਥੇ ਇਹ ਜਿਹੜੀ ਰਸਮ ਹੈ, ਇਹ ਜਿਹੜੀ ਵਿਦਾਇਗੀ ਹੈ, ਉਹ ਦੇਣ ਲੱਗੇ ਨੇ। ਤੋ ਉਹ ਮੈਂ ਤੁਹਾਨੂੰ ਅੱਜ ਦਿਖਾਉਣਾ ਹੈ ਤੇ ਮੈਂ ਤੁਹਾਨੂੰ ਬੇਨਤੀ ਵੀ ਕਰਨੀ ਹੈ ਕਿ ਕੋਈ ਬੜੀਆਂ ਸਾਰੀਆਂ ਖਬਰਾਂ ਉੱਥੇ ਸੁਣਨ ਨੂੰ ਮਿਲਦੀਆਂ ਨੇ ਕਿ ਬੰਦੇ ਗਏ ਉੱਥੇ ਜਾ ਕੇ ਕਈ ਵਾਰ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ, ਕਈ ਵਾਰ ਉੱਥੇ ਕਾਫੀ ਸਾਰੀਆਂ ਟਿਕਟਾਂ ਤੁਹਾਨੂੰ ਖਰਚਣੀਆਂ ਪੈਂਦੀਆਂ ਨੇ, ਕਈ ਜਿਹੜੀਆਂ ਹੈਗੀਆਂ ਤੁਹਾਡੇ ਪੋਤੇ ਪੋਤੀਆਂ ਇਸ ਰਸਮਾਂ 'ਚ ਨਹੀਂ ਜਾ ਸਕਦੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਹਾਂ ਕਿ ਆਪਾਂ ਹੁਣ ਜਿਹੜੇ ਮੁਲਕਾਂ ਦੇ ਵਿੱਚ ਰਹਿਣਾ ਹੈ, ਅੱਜ ਨਹੀਂ ਤਾਂ ਕੱਲ੍ਹ, ਆਹ ਪੀੜ੍ਹੀ ਨਹੀਂ ਤਾਂ ਅਗਲੀ ਪੀੜ੍ਹੀ, ਤਾਂ ਇਹਨਾਂ ਨੂੰ ਇੱਥੇ ਹੀ ਜਿਹੜੀਆਂ ਇਹ ਰਸਮਾਂ ਨੇ ਉਹ ਕਰਨੀਆਂ ਪੈਣੀਆਂ ਨੇ। ਸੋ ਉਮੀਦ ਕਰਦਾ ਹਾਂ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋਵੋਗੇ। ਸੋ ਜਦੋਂ ਹੁਣ ਇੱਥੇ ਫਿਊਨਰਲ ਹੁੰਦਾ ਹੈ, ਫਿਊਨਰਲ ਤੋਂ ਬਾਅਦ ਤੁਸੀਂ ਉੱਥੋਂ ਆਪਣਾ ਜਿਹੜਾ ਹੈਗਾ ਅਸਥੀਆਂ ਵਾਲਾ ਕਲਸ ਲਓ ਤੇ Dixie Gudwara ਸਾਹਿਬ ਨਾਲ ਸੰਪਰਕ ਕਰੋ। ਉਹ ਤੁਹਾਨੂੰ ਉੱਥੋਂ ਗਿਆਨੀ ਜੀ ਦੇਣਗੇ ਜਿਹੜੇ ਅਰਦਾਸ ਕਰਦੇ ਨੇ ਜਾਂ ਜਿਹੜੇ ਅੰਤਮ ਰਸਮਾਂ ਕਰਦੇ ਨੇ, ਤੇ ਤੁਸੀਂ ਆਪਣੀਆਂ ਜਿਹੜੀਆਂ ਅਸਥੀਆਂ ਨੇ ਉੱਥੇ ਜਲ ਪ੍ਰਵਾਹ ਕਰੋ। ਤੇ ਸਿੱਖ ਧਰਮ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਰਵਾਇਤਾਂ ਨੇ ਜਿਹੜੀਆਂ ਜਾਂ ਜਿਹੜਾ ਕਹਿ ਲਓ ਆਪਾਂ ਕਹਿ ਲਈਏ ਕਿ ਸਾਨੂੰ ਆਦੇਸ਼ ਦਿੱਤੇ ਗਏ ਨੇ, ਜਾਂ ਕਹਿ ਲਓ ਕਿ ਸਾਡੇ ਰਹਿਤਨਾਮੇ ਨੇ, ਜਾਂ ਸਾਡੇ ਕਹਿ ਲਓ ਕਿ ਉਹ ਇਸ ਤਰ੍ਹਾਂ ਦੇ ਡਾਕੂਮੈਂਟਸ ਨੇ ਜਿਹੜੇ ਸਾਨੂੰ ਦੱਸਦੇ ਨੇ ਕਿ ਸਾਨੂੰ ਕੀ ਕਰਨਾ ਚਾਹੀਦਾ, ਤਾਂ ਉਹਦੇ ਵਿੱਚ ਜਿਹੜਾ ਹੈਗਾ ਮਰਿਆਦਾ ਜਿਹੜੀ ਦੱਸੀ ਗਈ ਹੈ ਉਹ ਵਹਿਮਾਂ ਭਰਮਾਂ ਤੋਂ ਨਿਰਲੇਪ ਹੀ ਦੱਸੀ ਗਈ ਹੈ, ਕਿਉਂਕਿ ਪੰਜ ਭੂਤਕ ਸਰੀਰ ਜਦੋਂ ਇਸ ਬ੍ਰਹਿਮੰਡ ਦੇ ਵਿੱਚ ਸਮਾਉਂਦਾ ਹੈ ਤਾਂ ਤੁਸੀਂ ਉਹਨੂੰ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਉਹ ਪੰਜਾਂ ਤੱਤਾਂ ਨੂੰ ਵਿਲੀਨ ਕਰ ਸਕਦੇ ਹੋ। ਤੁਸੀਂ ਕਿਸੇ ਦਰਖਤ ਲਗਾਉਣਾ ਹੈ, ਉਹਦੀਆਂ ਜੜ੍ਹਾਂ ਦੇ ਵਿੱਚ ਤੁਸੀਂ ਜਿਹੜੀਆਂ ਐਸ਼ਿਸ ਨੇ ਜਾਂ ਜਿਹਨੂੰ ਆਪਾਂ ਕਹਿ ਲਓ ਕਿ ਰਾਖ ਹੈ, ਉਹ ਪਾ ਕੇ ਉਸ ਉੱਪਰ ਬੂਟਾ ਲਗਾ ਸਕਦੇ ਹੋ, ਤਾਂ ਉਸ ਵਿਅਕਤੀ ਦੀ ਯਾਦ 'ਚ ਲਗਾ ਸਕਦੇ ਹੋ। ਤੁਸੀਂ ਉਸ ਨੂੰ ਆਪਣੇ ਬੈਕਯਾਰਡ ਦੇ ਵਿੱਚ ਜਾਂ ਕਿਤੇ ਹੋਰ ਉੱਥੇ ਵੀ ਜਿਹੜਾ ਹੈਗਾ ਉਹ ਕਰ ਸਕਦੇ ਹੋ, ਦਫਨ ਕਰ ਸਕਦੇ ਹੋ ਜਾਂ ਰੱਖ ਸਕਦੇ ਹੋ, ਜਾਂ ਆਪਣੀ ਜਿੱਥੇ ਤੁਹਾਡੀ ਫੁਲਵਾੜੀ ਹੈ ਉਹਦੇ ਵਿੱਚ ਪਾ ਸਕਦੇ ਹੋ, ਤੁਸੀਂ ਕਿਸੇ ਜਲ ਦੇ ਵਿੱਚ ਵਹਾ ਸਕਦੇ ਹੋ। ਇਹ ਤੁਹਾਡੀ ਮਰਜ਼ੀ ਹੈ, ਆਪਣੇ ਆਪਣੇ ਵਿਸ਼ਵਾਸ ਨੇ। ਤੇ ਮੈਨੂੰ ਤਾਂ ਜਿਹੜਾ ਇਹ ਪ੍ਰਬੰਧ ਹੈ ਉਹ ਕਾਫੀ ਚੰਗਾ ਲੱਗਿਆ। ਸੋ ਇਸੇ ਕਰਕੇ ਮੈਂ ਤੁਹਾਨੂੰ ਅੱਜ ਉੱਥੋਂ ਲਾਈਵ ਜਿਹੜਾ ਹੈਗਾ ਉੱਥੋਂ ਦਿਖਾਉਣਾ ਹੈ, ਕਿ ਕਿਸ ਤਰ੍ਹਾਂ ਦੇ ਪ੍ਰਬੰਧ ਨੇ। ਤੁਸੀਂ ਆਲੇ ਦੁਆਲੇ ਦੇ ਸ਼ਹਿਰਾਂ 'ਚ ਰਹਿੰਦੇ ਹੋ, ਓਕਵਿਲ ਰਹਿੰਦੇ ਹੋ, ਮਿਲਟਨ ਰਹਿੰਦੇ ਹੋ, ਸਟੋਨੀ ਕਰੀਕ, ਕਿਚਨਰ, ਗੁਐਲਫ, ਲੰਡਨ, ਜਾਂ ਇੱਥੋਂ ਤੱਕ ਕਿ ਲੋਕ ਜਿਹੜੇ ਕੈਲਗਰੀ, ਐਡਮਿੰਟਨ ਜਾਂ ਹੋਰ ਕਿਤੋਂ ਵੀ ਰਹਿੰਦੇ ਨੇ, ਉਹ ਕਿਤੇ ਵੀ ਤੁਹਾਨੂੰ ਇੰਡੀਆ ਜਾਣ ਦੀ ਬਜਾਏ ਕਿ 17-18 ਘੰਟੇ ਦੀ ਫਲਾਈਟ ਜਾਂ ਜਿਹੜਾ ਟਰੈਵਲ ਤੁਹਾਡਾ ਉਹਦੀ ਬਜਾਏ ਤੁਸੀਂ ਇੱਥੇ ਨੇੜੇ ਨੇ ਜਿਹੜੀਆਂ ਇਹ ਰਸਮਾਂ ਆਪਣੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਤੋਂ ਪੂਰੇ ਪਰਿਵਾਰ ਸਮੇਤ ਹੈ ਜਿਹੜੀਆਂ ਉਹ ਇੱਥੇ ਕਰ ਸਕਦੇ ਹੋ। ਸੋ ਪ੍ਰਬੰਧਕਾਂ ਨੇ ਬੜਾ ਸੋਹਣਾ ਪ੍ਰਬੰਧ ਕੀਤਾ ਤੇ Dixie Gudwara ਸਾਹਿਬ ਦਾ ਵੀ ਧੰਨਵਾਦੀ, ਸਾਰੇ ਪ੍ਰਬੰਧਕਾਂ ਦੇ ਧੰਨਵਾਦ ਕਰਦੇ ਹਾਂ ਅਸੀਂ ਕਮਿਊਨਿਟੀ ਵੱਲੋਂ। ਤੇ ਚਲੋ ਫਿਰ ਆਪਾਂ ਚੱਲਦੇ ਹਾਂ Dixie Gudwara ਸਾਹਿਬ Kiratpur Park ਦੇ ਵਿੱਚ ਤੇ ਦਿਖਾਉਂਦੇ ਹਾਂ ਤੁਹਾਨੂੰ ਕਿ ਇਹ ਜਗ੍ਹਾ ਕਿਸ ਤਰ੍ਹਾਂ ਦੀ ਬਣਾਈ ਗਈ ਹੈ, Kiratpur Park ਕਿਸ ਤਰ੍ਹਾਂ ਦਾ ਹੈ। ਤੇ ਨਾਲੇ ਜਿਹੜੇ ਸਾਡੇ ਮਾਸੜ ਜੀ ਨੇ ਸਰਦਾਰ ਬਲਵਿੰਦਰ ਸਿੰਘ ਸ਼ੋਕਰ ਸਾਹਿਬ, ਤੋਂ ਉਹਨਾਂ ਨੂੰ ਵਿਦਾਇਗੀ ਦੇਵਾਂਗੇ। ਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਿਹੜਾ ਪਾਰਕ ਦਾ ਪ੍ਰਬੰਧ ਹੈ ਉਹ ਚੰਗਾ ਲੱਗੇਗਾ। ਸੋ ਚੰਗਾ, ਫਿਰ ਮਿਲਦੇ ਹਾਂ ਦੋਸਤੋ ਉੱਥੇ ਚੱਲ ਕੇ। ਇਹ ਹੈ ਜੀ Kiratpur Park. ਸੋ ਤੁਸੀਂ ਦੇਖ ਹੀ ਸਕਦੇ ਹੋ ਕਿ ਇਸ ਦਾ ਆਲਾ ਦੁਆਲਾ ਕਿੰਨਾ ਸਜਾਇਆ ਗਿਆ ਹੈ। ਸੋ ਆਹ ਇੱਕ ਡੈਕੋਰੇਸ਼ਨ ਪੀਸ ਹੈ ਜਿਹਦੇ ਤੇ ਪਾਣੀ ਡਿੱਗਦਾ ਹੈ ਤੇ ਇਹਦੇ ਨਾਲ ਤੁਹਾਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ। ਤੇ ਆਹ ਹੈ ਉਹ ਕਰੀਕ ਜਿਹਦੇ ਵਿੱਚ ਅਸਥ ਨੇ ਜਿਹੜੇ ਉਹ ਜਲ ਪ੍ਰਵਾਹ ਕੀਤੇ ਜਾਂਦੇ ਨੇ। ਸੋ ਬਾਬਾ ਜੀ ਅਰਦਾਸ ਕਰਨ ਨੂੰ ਖੜ੍ਹੇ ਨੇ ਤੇ ਇੱਧਰ ਜਿਹੜਾ ਪਰਿਵਾਰ ਹੈ ਤਾਂ ਉਹ ਵੀ ਸਾਰਾ ਖੜ੍ਹਾ ਹੈ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇੱਥੇ ਅੱਜ ਸਾਡੇ ਮਾਸੜ ਜੀ ਸਰਦਾਰ ਬਲਵਿੰਦਰ ਸਿੰਘ ਸ਼ੋਕਰ ਸਾਹਿਬ, ਉਹਨਾਂ ਦੀਆਂ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਣੀਆਂ ਨੇ। ਸੋ ਇਹ ਇਟੋਬੀਕੋ ਕਰੀਕ ਹੈ, ਸੋ ਜਿਹਦੇ ਵਿੱਚ ਇਹ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਂਦੀਆਂ ਨੇ। ਸੋ ਇੱਥੇ ਬਣਾਇਆ ਗਿਆ ਹੈ ਇਹ Kiratpur Park. ਤਾਂ ਹੁਣ ਸਾਡੇ ਜਿਹੜੇ ਗ੍ਰੇਟਰ ਟੋਰਾਂਟੋ ਏਰੀਏ ਦੇ ਜਾਂ ਕੈਨੇਡਾ ਨਿਵਾਸੀ ਨੇ, ਉਹਨਾਂ ਨੂੰ ਆਪਣੇ ਪਿਆਰਿਆਂ ਦੀਆਂ ਜਿਹੜੀਆਂ ਅਸਥੀਆਂ ਨੇ ਜਾਂ ਫੁੱਲ ਨੇ ਉਹ ਭਾਰਤ ਪੰਜਾਬ ਲੈ ਕੇ ਜਾਣ ਦੀ ਲੋੜ ਨਹੀਂ। ਤਾਂ ਹੁਣ ਤੁਸੀਂ ਇੱਥੇ ਇਹ ਅਸਥੀਆਂ ਨੇ ਜਿਹੜੀਆਂ ਜਲ ਪ੍ਰਵਾਹ ਕਰ ਸਕਦੇ ਹੋ। ਬੜੇ ਸੋਹਣੇ ਪ੍ਰਬੰਧ ਨੇ। ਸੋ ਤੁਸੀਂ ਦੇਖ ਰਹੇ ਹੋ ਕੋਈ ਧੱਕਾ ਨਹੀਂ, ਕੋਈ ਰਸ਼ ਨਹੀਂ, ਕੋਈ ਕੁਛ ਨਹੀਂ, ਆਰਾਮ ਨਾਲ ਤੁਸੀਂ ਪੀਸਫੁਲੀ ਮਾਹੌਲ ਹੈ, ਬੜਾ ਸ਼ਾਂਤ ਵਾਤਾਵਰਨ ਹੈ, ਬੜਾ ਸਾਫ਼ ਸੁਥਰਾ ਪਾਣੀ ਹੈ। ਸੋ ਜਿੱਥੇ ਤੁਸੀਂ ਜਿਹੜੀਆਂ ਅਸਥੀਆਂ ਨੇ ਇਹ ਜਲ ਪ੍ਰਵਾਹ ਕਰ ਸਕਦੇ ਹੋ। ਇਹ Dixie Gudwara ਸਾਹਿਬ ਦੇ ਪਿਛਲੇ ਪਾਸੇ ਬਿਲਕੁਲ ਨਾਲ ਹੀ ਹੈ। ਸੋ ਤੁਸੀਂ ਮੇਰਾ ਖਿਆਲ ਹੈ ਇਹ ਏਰੀਆ ਜ਼ਰੂਰ ਦੇਖਿਆ ਹੋਊਗਾ। ਸੋ ਨਹੀਂ ਤਾਂ ਤੁਸੀਂ ਜ਼ਰੂਰ ਇੱਥੇ ਜਾਓ, ਇਸ ਨੂੰ ਦੇਖੋ। ਸੋ ਇੱਕ ਪਾਸੇ ਇਹਦੇ ਕੋਰਟ ਵੀ ਬਣੇ ਹੋਏ ਨੇ, ਬਾਸਕਟਬਾਲ ਕੋਰਟ। ਸੋ ਦੂਸਰੇ ਪਾਸੇ ਸੌਕਰ ਗਰਾਊਂਡ ਨੇ। ਸੋ ਉਹਨਾਂ ਦੇ ਵਿਚਕਾਰ ਹੈ ਇਹ ਜਗ੍ਹਾ, ਤੋ ਜਿਸ ਨੂੰ Kiratpur Park ਦਾ ਨਾਂ ਦਿੱਤਾ ਗਿਆ ਹੈ, ਕਿਉਂਕਿ ਤੁਸੀਂ ਜਾਣਦੇ ਹੀ ਹੋ ਕਿ ਕੀਰਤਪੁਰ ਜਿਹੜਾ ਹੈਗਾ ਉਹ ਕੀਰਤਪੁਰ ਸਾਹਿਬ ਜਿੱਥੇ ਅਸਥੀਆਂ ਜਲ ਪ੍ਰਵਾਹ ਕਰਦੇ ਨੇ। ਕੋਈ ਸਮਾਂ ਹੁੰਦਾ ਸੀ ਜਦੋਂ ਸਾਡੇ ਬਜ਼ੁਰਗ, ਜਿਵੇਂ ਆਪਣੇ ਦਾਦਿਆਂ ਪੜਦਾਦਿਆਂ ਦੀ ਗੱਲ ਕਰਦਾ, ਤਾਂ ਗੰਗਾ ਨੇ ਜਿਹੜੇ ਫੁੱਲ ਪਾਉਣ ਜਾਂਦੇ ਹੁੰਦੇ ਸੀਗੇ ਹਰਿਦੁਆਰ ਹਰ ਕੀ ਪੌੜੀ 'ਤੇ। ਸਾਡੇ ਦਾਦਾ ਜੀ ਦੇ ਫੁੱਲ ਵੀ ਉੱਥੇ ਹੀ ਪਾਏ ਸੀ। ਲੇਕਿਨ ਫਿਰ ਇੱਕ ਸਮਾਂ ਆਇਆ ਜਦੋਂ ਪੰਜਾਬ ਨਿਵਾਸੀਆਂ ਨੇ ਫੈਸਲਾ ਕੀਤਾ ਕਿ ਏਡੀ ਦੂਰ ਜਾਣ ਦੀ ਬਜਾਏ ਤੇ ਇਹ ਜਿਹੜਾ ਹੈਗਾ ਅਸੀਂ ਕੀਰਤਪੁਰ ਸਾਹਿਬ ਇਸ ਤਰ੍ਹਾਂ ਦਾ ਸਥਾਨ ਹੈ ਜਿਹੜਾ ਬਣਾ ਸਕਦੇ ਹਾਂ। ਮੇਰੇ ਆਪਣੇ ਪਿੰਡ ਕੋਲ ਗੁਰਦੁਆਰਾ ਦੇਗਸਰ ਸਾਹਿਬ, ਕਟਾਣਾ ਸਾਹਿਬ, ਉੱਥੇ ਵੀ ਹੈ। ਸੋ ਇਹ ਜਿਹੜਾ ਹੈਗਾ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਕਿ ਸਿੱਖੀ ਸਿਧਾਂਤ ਦੇ ਵਿੱਚ ਕੋਈ ਕੱਟੜਤਾ ਨਹੀਂ ਹੈ। ਸਾਡੇ ਸਰੀਰ ਨੇ ਪੰਜਾਂ ਤੱਤਾਂ ਦੇ ਵਿੱਚ ਸਮਾਉਣਾ ਹੈ, ਉਹ ਕਿਸੇ ਵੀ ਤਰੀਕੇ ਨਾਲ ਸਮਾ ਸਕਦਾ ਹੈ। ਸੋ ਇਹ ਜਿਹੜਾ ਹੈਗਾ, ਇਹ ਮੈਨੂੰ ਲੱਗਦਾ ਹੈ ਕਿ ਇੱਕ ਚੰਗਾ ਉਪਰਾਲਾ ਹੈ। ਲਓ ਜੀ, ਅਰਦਾਸ ਹੋ ਗਈ ਹੈ ਤੇ ਅਸਥੀਆਂ ਨੇ ਜਿਹੜੀਆਂ ਉਹ ਜਲ ਪ੍ਰਵਾਹ ਹੁਣ ਕਰ ਦਿੱਤੀਆਂ ਜਾਣਗੀਆਂ। ਤੇ ਇਹ ਸਾਡੇ ਮਾਸੀ ਜੀ ਦੇ ਦੋਨੋਂ ਬੇਟੇ ਨੇ, ਤੋ ਜਿਨ੍ਹਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਸੀ, ਤੇ ਇਹ ਜਿਹੜੀ ਹੈਗੀ ਆ ਰਾਖ, ਉਹ ਜਿਹੜੀ ਹੈਗੀ ਆ ਉਹ ਪਾਣੀ ਦੇ ਵਿੱਚ ਵਹਾ ਦੇਣਗੇ, ਜਲ ਪ੍ਰਵਾਹ ਕਰ ਦੇਣਗੇ। ਸਾਡੇ ਬੀਬੀ ਦੀਆਂ ਅਸਥੀਆਂ ਵੀ ਇੱਥੇ ਹੀ ਜਲ ਪ੍ਰਵਾਹ ਕੀਤੀਆਂ ਗਈਆਂ ਸੀਗੀਆਂ। ਇੱਥੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ ਕਿ ਜਿਵੇਂ ਹਰਿਦੁਆਰ ਦੇ ਵਿੱਚ ਜਾਂ ਕੀਰਤਪੁਰ ਸਾਹਿਬ ਦੇ ਵਿੱਚ ਰਿਕਾਰਡ ਰੱਖਿਆ ਜਾਂਦਾ ਹੈ ਜਿਨ੍ਹਾਂ ਦੀਆਂ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਂਦੀਆਂ ਨੇ, ਇੱਥੇ ਗੁਰਦੁਆਰਾ ਸਾਹਿਬ ਨੂੰ ਇਹ ਪ੍ਰਬੰਧ ਜ਼ਰੂਰ ਕਰਨੇ ਚਾਹੀਦੇ ਨੇ ਕਿ ਜਿਸ ਵਿਅਕਤੀ ਦੀਆਂ ਵੀ ਅਸਥੀਆਂ ਇੱਥੇ ਜਲ ਪ੍ਰਵਾਹ ਹੁੰਦੀਆਂ ਨੇ, ਉਸ ਦਾ ਰਿਕਾਰਡ ਰੱਖਿਆ ਜਾਵੇ ਕਿ ਕਦੋਂ ਉਹ ਕੈਨੇਡਾ ਆਇਆ, ਉਸ ਤੋਂ ਪਹਿਲਾਂ ਕੀ ਉਹਦੀ ਕੋਈ ਪੀੜ੍ਹੀ ਕੈਨੇਡਾ ਸੀ ਜਾਂ ਉਸਦੇ ਬੱਚੇ ਸੀ ਜਾਂ ਉਹ ਪਹਿਲੀ ਪੀੜ੍ਹੀ ਸੀ, ਕਿਉਂਕਿ ਇਹ ਸਾਡੇ ਆਉਣ ਵਾਲੇ ਸਮੇਂ ਲਈ ਨਾ ਇੱਕ ਮਹੱਤਵਪੂਰਨ ਹਿਸਟਰੀ ਹੋਵੇਗੀ ਤੇ ਅਸੀਂ ਉਹਦੇ ਵਿੱਚੋਂ ਜਾਣ ਸਕਦੇ ਹਾਂ ਕਿ ਕਦੋਂ ਸਾਡੀਆਂ ਪੀੜ੍ਹੀਆਂ ਆਈਆਂ, ਕਦੋਂ ਇਹ ਰੀਤੀ ਰਿਵਾਜ ਬਦਲੇ, ਪਹਿਲਾਂ ਸਾਡਾ ਰੂਪ ਕਿਹੋ ਜਿਹਾ ਸੀ ਤੇ ਹੁਣ ਕਿਹੋ ਜਿਹਾ ਹੈ। ਤੇ ਹੌਲੀ ਹੌਲੀ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੇ ਇੱਥੇ ਮੇਨ ਸਟਰੀਮ ਦੇ ਵਿੱਚ ਸਮਾ ਜਾਣਾ ਹੈ ਤੇ ਫਿਰ ਉਹ ਇਤਿਹਾਸ ਲੱਭਣਗੇ ਤਾਂ ਇਹ ਜਿਹੜਾ ਇਤਿਹਾਸ ਹੈ ਉਹ ਆਸਾਨੀ ਨਾਲ ਇੱਥੋਂ ਲੱਭ ਸਕੇਗਾ। ਸੋ ਜੇ ਗੁਰਦੁਆਰਾ ਸਾਹਿਬ ਵਾਲੇ ਮੇਰੀ ਗੱਲ ਸੁਣਦੇ ਹੋਣ ਤਾਂ ਜ਼ਰੂਰ ਉਹ ਇਸ ਤਰ੍ਹਾਂ ਦਾ ਇੱਕ ਰਜਿਸਟਰ ਲਾਉਣ ਕਿ ਕੋਈ ਵੀ ਬੰਦਾ ਜਿਹੜਾ ਅਸਥੀਆਂ ਜਲ ਪ੍ਰਵਾਹ ਕਰਨ ਆਉਂਦਾ, ਸੋ ਆਪਣਾ ਪੂਰਾ ਜਿਹੜਾ ਰੈਕੋਰਡ ਹੈ ਉੱਥੇ ਛੱਡ ਕੇ ਜਾਵੇ ਜਾਂ ਤੁਸੀਂ ਕੰਪਿਊਟਰ 'ਤੇ ਆ ਜਿਹੜਾ ਉਹ ਸੰਭਾਲ ਕੇ ਰੱਖੋ। ਇੱਥੇ ਤੁਸੀਂ ਅਸਥੀਆਂ ਕਿਸੇ ਵੀ ਜਿਹੜਾ ਫਿਊਨਰਲ ਹੋਮ ਹੈ, ਭਾਵੇਂ ਤੁਸੀਂ ਕਿਤੇ ਵੀ ਸੰਸਕਾਰ ਕੀਤਾ, ਕਿਤੋਂ ਵੀ ਲਿਆ ਸਕਦੇ ਹੋ, ਜਾਂ ਤੁਸੀਂ ਹੋਰ ਸ਼ਹਿਰਾਂ ਤੋਂ ਜਾਂ ਹੋਰ ਸੂਬਿਆਂ ਤੋਂ ਵੀ ਲਿਆ ਸਕਦੇ ਹੋ, ਲੇਕਿਨ ਤੁਸੀਂ ਗੁਰਦੁਆਰਾ ਸਾਹਿਬ ਨੂੰ ਇੱਕ ਵਾਰੀ ਫੋਨ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਲਈ ਉਹ ਜਿਹੜੇ ਬਾਕੀ ਪ੍ਰਬੰਧ ਨੇ, ਜਿੱਦਾਂ ਬਾਬਾ ਜੀ ਜਿਨ੍ਹਾਂ ਨੇ ਅਰਦਾਸ ਕਰਨੀ ਹੁੰਦੀ ਹੈ, ਤਾਂ ਉਹ ਸਾਰੇ ਤੁਹਾਨੂੰ ਕਰ ਦੇਣ ਤੇ ਤੁਹਾਨੂੰ ਟਾਈਮ ਵੀ ਦੇ ਦੇਣ। ਕਿਉਂਕਿ ਜਦੋਂ ਹੁਣ ਅਸੀਂ ਇੱਥੇ ਆਏ ਹਾਂ, ਇੱਥੇ ਤਿੰਨ ਪਰਿਵਾਰ ਨੇ ਜਿਨ੍ਹਾਂ ਨੇ ਅਸਥੀਆਂ ਜਲ ਪ੍ਰਵਾਹ ਕਰਨੀਆਂ ਨੇ। ਸੋ ਆਹ ਰਸਤਾ ਹੈ ਜਿਹੜਾ ਉੱਧਰ ਨੂੰ ਜਾਂਦਾ ਹੈ ਕਰੀਕ ਵੱਲ ਨੂੰ, ਤੇ ਦੇਖੋ ਕਿੰਨਾ ਸੋਹਣਾ ਫੁੱਲਾਂ ਨਾਲ ਸਜਾਇਆ ਗਿਆ ਹੈ। ਰਸਤੇ ਦੇ ਵਿੱਚ ਜਿਹੜੇ ਸਪੀਕਰ ਲੱਗੇ ਹੋਏ ਨੇ, ਸਪੀਕਰ ਇਸ ਤਰ੍ਹਾਂ ਨੇ ਵੀ ਤੁਹਾਨੂੰ ਦੇਖਣ ਨੂੰ ਸਟੋਨ ਲੱਗਦੇ ਨੇ, ਪਰ ਉਹਨਾਂ ਦੇ ਵਿੱਚ ਸਪੀਕਰ ਨੇ ਜਿੱਥੇ ਵਾਹਿਗੁਰੂ ਦਾ ਜਾਪ ਹੁੰਦਾ ਰਹਿੰਦਾ ਹੈ ਜਾਂ ਜਿਹੜੇ ਸ਼ਬਦ ਕੀਰਤਨ ਚੱਲਦਾ ਰਹਿੰਦਾ ਹੈ, ਉਹ ਵੀ ਤੁਹਾਡੇ ਮਨ ਨੂੰ ਸਕੂਨ ਦਿੰਦਾ। ਤੁਸੀਂ ਆਲੇ ਦੁਆਲੇ ਦੇਖੋ, ਸੋ ਕਿੰਨਾ ਸ਼ਾਂਤ ਮਾਹੌਲ ਹੈ। ਸ਼ਾਂਤ ਦਾ ਦੇਖ ਲਓ, ਇਹੀ ਸਫ਼ਰ ਹੈ ਕਿ ਨਹੀਂ?
ਇਹੀ ਹੈ ਅੰਤਿਮ ਹਾਂਜੀ।
ਹਾਂ, ਹਾਂ।
ਅੰਤਿਮ ਪੜਾਅ ਇੱਥੇ ਹੀ ਹੈ।
ਹਾਂਜੀ, ਅੰਤਮ ਪੜਾਅ ਇਹੀ ਆ। ਤੇ ਜਦੋਂ ਤੁਹਾਡੇ ਪੰਜ ਤੱਤ ਪੰਜਾਂ 'ਚ ਵਿਲੀਨ ਹੋ ਜਾਂਦੇ ਨੇ।
ਸਾਰੇ ਪੰਜਾਂ ਤੱਤਾਂ 'ਚ ਵਿਲੀਨ ਹੋ ਗਏ।
ਹਾਂਜੀ, ਅੱਜ ਹੁਣ ਉਹ ਆਪਣੇ ਮਤਲਬ ਉਹ ਕੁਦਰਤ ਨੇ ਜਿੱਥੋਂ ਭੇਜਿਆ ਸੀ ਇਨਸਾਨ ਨੂੰ, ਉਹਦੇ ਵਿੱਚ ਚਲੇ ਗਿਆ, ਪਾਣੀ ਪਾਣੀ ਚਲਿਆ ਗਿਆ।
ਹਾਂਜੀ, ਆਖਰੀ ਉਹ ਉਹਦੇ ਵਿੱਚ ਵਿਲੀਨ ਹੋ ਗਏ।
ਠੀਕ।
ਤੇ ਸਾਰੇ ਤੱਤ ਵਾਪਸ ਵਾਪਸ ਆਪਣੀ ਆਪਣੀ ਜਗ੍ਹਾ ਚਲੇ ਗਏ।
ਹਾਂਜੀ, ਹਾਂਜੀ, ਆਪਣੀ ਆਪਣੀ ਜਗ੍ਹਾ ਚਲੇ ਜਾਂਦੇ ਨੇ। ਬਸ ਇਹੋ ਮਨੁੱਖ ਦੀ ਹੋਣੀ ਆ।
ਹਾਂਜੀ, ਇਹੀ ਯਾਤਰਾ ਹੈ।
ਜਾਂ ਧਰਮ 'ਚ ਤਾਂ ਇੰਨਾ ਵਹਿਮ ਭਰਮ ਹੈ ਨਹੀਂ।
ਹੈ ਨਹੀਂ, ਹਾਂਜੀ, ਉਹ ਤਾਂ ਆਪਾਂ ਕਰ ਲੈਂਦੇ ਹਾਂ, ਹਨਾ।
ਹਾਂਜੀ, ਕਰ ਲੈਂਦੇ ਹਾਂ। ਦੂਜਾ ਇਹ ਹੈਗਾ, ਜਦੋਂ ਤੁਸੀਂ ਇੱਥੇ ਆਉਂਦੇ ਹੋ, ਜਿਵੇਂ ਹੁਣ ਬੀਬੀ ਦੇ ਵੀ ਆਪਾਂ ਇੱਥੇ ਪਾਏ ਸੀਗੇ, ਤੁਹਾਨੂੰ ਯਾਦ ਆਉਂਦੀ ਆ, ਠੀਕ ਆ, ਵੀ ਇੱਥੇ ਮੇਰੇ ਕੋਲ ਹੀ ਨੇ ਕਿਤੇ।
ਹਾਂਜੀ ਜੀ। ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਤੁਸੀਂ ਉੱਥੇ ਜਾਓਗੇ, ਤੁਹਾਡੇ ਮਨ ਨੂੰ ਸਕੂਨ ਮਿਲੂਗਾ।
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਵੀ ਚਲੋ ਆਪਾਂ ਇਹਨਾਂ ਚੀਜ਼ਾਂ 'ਚ ਬਹੁਤਾ ਬਲੀਵ ਤਾਂ ਨਹੀਂ ਕਰਦੇ, ਉਹਨਾਂ ਨੂੰ ਵੀ ਇਹੀ ਹੁੰਦਾ ਵੀ ਆਪਣੀ ਫੈਮਿਲੀ ਦੇ ਕੋਲ ਆ।
ਹਾਂਜੀ।
ਹੁਣ ਉਹਨਾਂ ਨੂੰ ਇਕੱਲੇ ਕਿੱਥੇ ਪੰਜਾਬ 'ਚ ਛੱਡੇ ਆਉਂਦੇ, ਠੀਕ।
ਹਾਂਜੀ, ਸਹੀ ਗੱਲ, ਬਿਲਕੁਲ ਜੀ, ਸਹੀ ਗੱਲ ਹੈ।
ਹਾਂ, ਤੇ ਮੈਂ ਆਪਣੀ ਫੈਮਿਲੀ ਦੇ ਨਾਲ ਹੀ ਆ ਇੱਥੇ।
ਹਾਂਜੀ ਹਾਂਜੀ। ਨਾਲੇ ਮੇਨ ਚੀਜ਼ ਹੈ ਕਿ ਆਪਣੇ ਗੁਰਸਿੱਖੀ ਦੇ ਵਿੱਚ ਇਹ ਹੈ ਕਿ ਆਪਣਾ ਪਰ ਜਲਦੇ ਹੋਏ ਪ੍ਰਵਾਹ ਦੇ ਵਿੱਚ ਆਪਣਾ ਅਸਥ ਪ੍ਰਵਾਹ ਕਰਨਾ।
ਹਾਂਜੀ, ਉਹ ਤਾਂ ਉਹਨਾਂ ਨੇ ਜਿਹੜਾ ਰਾਹਿਤ ਆਪਣਾ ਕੀ ਆ, ਮਰਿਆਦਾ ਜਿਹੜੀ ਲਿਖੀ ਹੋਈ ਆ, ਮਰਿਆਦਾ ਦੇ ਵਿੱਚ ਇਹ ਲਿਖਿਆ ਹੋਇਆ ਵੀ ਤੁਸੀਂ ਉਹਨਾਂ ਦੀ ਜਿਹੜੀ ਰਾਖ ਹੈ ਉਹਦੇ ਕਿਸੇ ਮਤਲਬ ਪਲਾਂਟ ਥੱਲੇ ਵੀ ਦੱਬ ਸਕਦੇ ਹੋ, ਬੂਟੇ ਥੱਲੇ ਦੱਬ ਸਕਦੇ ਹੋ, ਤੁਸੀਂ ਆਪਣੇ ਖੇਤ 'ਚ ਦੱਬ ਲਓ, ਤੁਸੀਂ ਹਾਂ ਬਹਾ ਕਰ ਦਿਓ ਜਲ 'ਚ,
ਹਾਂਜੀ। ਮਰਿਆਦਾ, ਹਾਂਜੀ। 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 ਉਹ ਵੀ ਦੱਸ ਸਕਦੇ ਹਾਂ ਅਤੇ ਆਪਣਾ ਉੱਥੇ ਡਾ ਕੇ ਬੂਟਾ ਵੀ ਲਾ ਸਕਦੇ ਹਾਂ ਉਹਦੇ ਉੱਤੇ।
ਬੂਟਾ ਲਾ ਸਕਦੇ ਹੋ,
ਉਹ ਬੂਟਾ ਬਲਕਿ ਆਪਾਂ ਨੂੰ ਇੱਕ ਇੱਕ ਆਪਣਾ ਆਪਣੱਤਵ, ਹਾਂਜੀ, ਜੋ ਯਾਦ ਰਹਿੰਦੀ ਹੈ।
ਇੱਕ ਯਾਦ ਬਣਦੀ ਹੈ। ਹਾਂਜੀ, ਉਹਦੀ ਯਾਦ 'ਚ ਇੱਥੇ ਤੁਸੀਂ ਜਾ ਕੇ ਦੇਖੋ, ਇੱਥੇ ਜਿਹੜੇ ਪਾਰਕ ਬਣੇ ਹੋਏ ਨੇ, ਗੋਰਿਆਂ ਨੇ ਬਹੁਤ ਬੂਟੇ ਲਾਏ ਹੋਏ ਨੇ ਵੀ ਫਲਾਣੇ ਦੀ ਯਾਦ 'ਚ, ਠੀਕ ਹੈ।
ਹਾਂਜੀ। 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 ਤੇ ਲਾਏ ਹੋਏ ਨੇ, ਹਾਂਜੀ, ਉਹ ਵੈਸੇ ਕਨਸੈਪਟ ਬਹੁਤ ਸੋਹਣਾ ਹੈ, ਬਹੁਤ ਬਹੁਤ ਸੋਹਣਾ ਕਨਸੈਪਟ।
ਕਨਸੈਪਟ ਬਹੁਤ ਸੋਹਣਾ, ਠੀਕ ਹੈ। ਮਿਲਣਾ ਤਾਂ ਉਹਨੂੰ ਵੀ ਮਿੱਟੀ ਖਾਕ 'ਚ ਜਾਣੀ ਹੈ ਨਾ।
ਬਿਲਕੁਲ, ਉਹ ਮੇਨ ਚੀਜ਼ ਮਿੱਟੀ ਮਿਲ ਗਈ, ਰੋਜ਼ ਆਪਾਂ ਪਾਣੀ ਪਾਉਂਦੇ ਹਾਂ, ਉਹ ਸਾਰਾ ਕੁਛ ਉੱਦਾਂ ਹੀ ਹੁੰਦਾ ਜੀ।
ਹਾਂਜੀ, ਪਾਣੀ ਹੁੰਦਾ। ਤੁਸੀਂ ਆਪਣੇ ਨੈਕਸਟ ਜਨਰੇਸ਼ਨ ਨੇ ਜਿਹੜੀਆਂ ਆਪਣੀਆਂ, ਉਹਨਾਂ ਨੂੰ ਦਿਖਾਉਂਦੇ ਹੋ, ਹਾਂ ਵੀ ਅਸੀਂ ਆਹ ਲਾਇਆ ਸੀ, ਤੁਸੀਂ ਉਹਦੀ ਪਲੇਕ ਲਾਉਂਦੇ ਹੋ।
ਹਾਂਜੀ। ਹਾਂ, ਅਤੇ ਉਹ ਉਹਨਾਂ ਵਾਸਤੇ ਵੀ, ਆਪਣੇ ਵਾਸਤੇ ਇੱਕ ਇੱਕ ਮੈਮੋਰੀ ਰਹਿ ਜਾਂਦੀ ਹੈ।
ਮਤਲਬ ਅਸੀਂ ਵੱਡੀਆਂ ਯਾਦਾਂ ਤਾਂ ਨਹੀਂ ਬਣਾ ਸਕਦੇ, ਲੇਕਿਨ ਇਹ ਛੋਟੀ ਜਿਹੀ ਯਾਦ ਤਾਂ ਬਣਾ ਸਕਦੇ ਹਾਂ ਨਾ, ਠੀਕ ਆ।
ਹਾਂਜੀ। ਹਾਂ, ਪਰ ਇਹ ਕਿ ਚਲੋ ਇੱਕ ਬਣਾ ਸਕਦੇ। ਹਾਂਜੀ, ਨਹੀਂ, ਉਹ ਬਹੁਤ ਸੋਹਣੀ ਚੀਜ਼।
ਜੀ ਆਪਾਂ ਫੇਰ ਉੱਥੇ ਹੀ ਆ ਗਏ ਹਾਂ ਤਾਂ ਨਿਸ਼ਾਨ ਸਾਹਿਬ ਹੈ ਜਿਹੜਾ ਉਹ ਝੁੱਲ ਰਿਹਾ ਹੈ ਗੁਰਦੁਆਰਾ ਸਾਹਿਬ ਦੇ ਉੱਪਰ। ਸੋ ਜੋ ਸਾਡੀ ਕਮਿਊਨਿਟੀ ਦੀ ਇੱਥੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸੋ ਆਪਾਂ ਆ ਗਏ ਹਾਂ ਪਾਰਕਿੰਗ ਲੋਟ ਦੇ ਵਿੱਚ। ਤੋ ਸਾਰਾ ਜਿਹੜਾ ਇਹ ਰਸਮ ਸੀ ਉਹ ਹੋ ਗਈ ਹੈ ਤੇ ਹੁਣ ਆਪਾਂ ਜਿਹੜਾ ਘਰ ਨੂੰ ਚੱਲਾਂਗੇ। ਤੇ Dixie Gudwara ਸਾਹਿਬ ਸਾਡੀ ਕਮਿਊਨਿਟੀ ਦਾ ਬਹੁਤ ਪੁਰਾਣਾ ਗੁਰਦੁਆਰਾ ਹੈ। ਕਾਫੀ ਸਾਲ ਹੋ ਗਏ ਨੇ ਇਹਨੂੰ, ਜੋ ਇੱਕ ਛੋਟੇ ਜਿਹੇ ਜਗ੍ਹਾ ਤੋਂ ਹੁੰਦਾ ਹੁੰਦਾ ਇੱਥੇ ਤੱਕ ਪਹੁੰਚ ਗਿਆ ਤੇ ਹੁਣ ਜਿਹੜਾ ਹੈਗਾ ਉਹ ਅਸੀਂ ਇੱਥੇ ਮੁੱਖ ਰਸਮਾਂ ਨੇ ਜਿਹੜੀਆਂ ਉਹ ਵਿਆਹ ਸ਼ਾਦੀਆਂ, ਗਮੀਆਂ, ਖੁਸ਼ੀਆਂ ਜਿਹੜੀਆਂ ਹੈਗੀਆਂ ਉਹ ਇੱਥੇ ਕਰ ਸਕਦੇ ਹਾਂ। ਲਓ ਜੀ, ਚਲੋ ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਤੇ ਇਹ ਜਿਹੜੀ ਰਸਮ ਹੈ ਹੋ ਗਈ ਤੇ ਮੈਂ ਇਹੀ ਕਹੂੰਗਾ ਕਿ ਤੁਸੀਂ ਇਸ ਮੁਲਕ ਦਾ ਹਿੱਸਾ ਬਣੋ, ਆਪਣੀਆਂ ਰਸਮਾਂ ਨੂੰ ਇੱਥੇ ਨਾਲ ਜੋੜੋ ਤੇ ਆਪਣੇ ਪਰਿਵਾਰ ਇਕੱਠੇ ਹੋ ਕੇ ਇਹ ਸਾਰੀਆਂ ਰਸਮਾਂ ਨੇ ਇੱਥੇ ਨਿਭਾਓ। ਤੇ ਇੱਕ ਵਾਰੀ ਫੇਰ ਮੈਂ Dixie Gudwara ਸਾਹਿਬ ਵੱਲੋਂ ਕੀਤੇ ਉਪਰਾਲੇ ਦਾ ਧੰਨਵਾਦ ਕਰਦਾ ਹਾਂ।
ਤੁਸੀਂ ਵੀ ਪ੍ਰਬੰਧਕਾਂ ਨੂੰ ਸਹਿਯੋਗ ਦਿਓ ਤੇ ਹਮੇਸ਼ਾ ਜਿਹੜਾ ਹੈਗਾ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਇਸ ਤਰ੍ਹਾਂ ਦੇ ਕੰਮ ਹੁੰਦੇ ਨੇ। ਕਮਿਊਨਿਟੀ ਹੈ ਜਿਹੜੀ ਦੂਸਰੇ ਕੰਟਰੀ 'ਚ ਸਥਾਪਿਤ ਹੁੰਦੀ ਹੈ। ਸੋ ਇੱਥੇ ਹੀ ਦਿਓ ਫਿਰ ਆਗਿਆ Major Mangat ਨੂੰ, ਆਪਾਂ ਚੱਲਦੇ ਹਾਂ ਘਰ ਨੂੰ। ਸੋ ਆਪਾਂ ਉੱਥੇ ਅਸਥੀਆਂ ਜਲ ਪ੍ਰਵਾਹ ਕਰਨ ਤੋਂ ਬਾਅਦ ਵਾਪਸ ਆ ਗਏ ਹਾਂ ਘਰ। ਤੇ ਪ੍ਰਬੰਧ ਤੁਸੀਂ ਦੇਖ ਹੀ ਲਿਆ ਕਿ ਕਿਸ ਤਰ੍ਹਾਂ ਦਾ ਹੈ, ਕਿ ਰਸਮਾਂ ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ, ਉਹ ਤੁਸੀਂ ਸਾਰਾ ਕੁਝ ਦੇਖ ਹੀ ਲਿਆ। ਸੋ ਬੜਾ ਸੋਹਣਾ ਪ੍ਰਬੰਧ ਸੀ। ਸੋ ਪਹਿਲਾਂ ਪਰਿਵਾਰ ਨੇ ਮਿਲ ਕੇ ਜਿਹੜੀਆਂ ਹਨ ਉਹ ਅਸਥੀਆਂ ਜਲ ਪ੍ਰਵਾਹ ਕੀਤੀਆਂ, ਅਰਦਾਸ ਹੋਈ, ਬਾਬਾ ਜੀ ਨੇ ਅਰਦਾਸ ਕੀਤੀ ਤੇ ਜਿਹੜੀਆਂ ਰਸਮਾਂ ਸੀਗੀਆਂ ਉਹ ਸਾਰੀਆਂ ਕੀਤੀਆਂ। ਤਾਂ ਉੱਥੇ ਇੱਕੋ ਟਾਈਮ ਤੇ ਤਿੰਨ ਫੈਮਲੀਆਂ ਨੇ ਜਿਹੜੀਆਂ ਗਈਆਂ ਹੋਈਆਂ ਸੀ। 1 ਵਜੇ ਦਾ ਟਾਈਮ ਸੀਗਾ ਤੇ ਤਿੰਨ ਪਰਿਵਾਰਾਂ ਨੇ ਜਿਹੜੀਆਂ ਅਸਥੀਆਂ ਨੇ ਜਲ ਪ੍ਰਵਾਹ ਕੀਤੀਆਂ। ਅੱਗੇ ਟਾਵਾਂ ਟੱਲਾ ਲੋਕ ਜਾਂਦਾ ਸੀ, ਲੇਕਿਨ ਹੁਣ ਕਾਫੀ ਲੋਕ ਨੇ ਜਿਹੜੇ ਉੱਥੇ ਜਾਂਦੇ ਨੇ। ਸੋ ਉਸ ਤੋਂ ਬਾਅਦ ਉਹਨਾਂ ਨੇ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਾਈ, ਦੇਗ ਕਰਾਈ, ਲੰਗਰ ਛਕਿਆ ਤੇ ਆਪਣੇ ਘਰਾਂ ਨੂੰ ਵਾਪਸ ਆ ਗਏ। ਸੋ ਬੜਾ ਸੋਹਣਾ ਪ੍ਰਬੰਧ ਸੀ। ਸੋ ਮੈਂ ਤੁਹਾਨੂੰ ਦਿਖਾਈ ਚੁੱਕਿਆ ਤੇ ਉਮੀਦ ਕਰਦਾ ਹਾਂ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਤੋਂ ਇਹ ਸਿੱਖੋਗੇ, ਗ੍ਰਹਿਣ ਕਰੋਗੇ ਕਿ ਸਾਨੂੰ ਸਮੇਂ ਦੇ ਲਿਹਾਜ਼ ਨਾਲ ਬਦਲਣਾ ਪੈਣਾ ਹੈ। ਸੋ ਇਹਨਾਂ ਮੁਲਕਾਂ ਨੂੰ ਆਪਣਾ ਹਿੱਸਾ ਬਣਾਉਣਾ ਪੈਣਾ ਹੈ। ਸੋ ਜਿਹੜੀਆਂ ਰਸਮਾਂ ਅਸੀਂ ਭਾਰਤ ਕਰਨ ਜਾ ਰਹੇ ਹਾਂ, ਉਹ ਇੱਥੇ ਹੀ ਕਰਨੀਆਂ ਪੈਣੀਆਂ ਨੇ। ਸੋ ਵਿਆਹ ਸ਼ਾਦੀਆਂ, ਸਾਡੇ ਜਨਮ ਮਰਨ, ਖੁਸ਼ੀਆਂ ਗਮੀਆਂ ਸਾਰੇ ਹੀ ਹੁਣ ਇੱਥੇ ਨਾਲ ਹੀ ਸੰਬੰਧਿਤ ਨੇ, ਕਿਉਂਕਿ ਸਾਡੀ ਪੀੜ੍ਹੀ ਨੇ ਆਖਰ ਇਸੇ ਜਿਹੜੀ ਇੱਥੋਂ ਦੀ ਜਿਹੜੀ ਮੇਨ ਸਟਰੀਮ ਹੈ ਉਹਦੇ ਵਿੱਚ ਹੀ ਵਿਲੀਨ ਹੋ ਜਾਣਾ ਹੈ। ਤੋ ਧਰਤੀ ਸਾਰੀ ਇੱਕੋ ਹੀ ਹੈ, ਤੋ ਬੰਦੇ ਨੇ ਪੰਜਾਂ ਤੱਤਾਂ ਦੇ ਵਿੱਚ ਹੀ ਸਮਾਉਣਾ ਹੈ। ਤੋ ਹਵਾ, ਅਗਨੀ, ਪਾਣੀ, ਆਕਾਸ਼, ਸਪੇਸ। ਸੋ ਇਹੀ ਮਨੁੱਖ ਬ੍ਰਹਿਮੰਡ ਦਾ ਹੀ, ਯੂਨੀਵਰਸ ਦਾ ਹੀ ਇੱਕ ਹਿੱਸਾ ਹੈ, ਤਾਂ ਉਹਦੇ ਵਿੱਚ ਸਮਾ ਜਾਣਾ ਹੈ। ਇਹੀ ਸਾਡੀ ਸਾਰਿਆਂ ਦੀ ਹੋਣੀ ਹੈ, ਇਹੀ ਸਾਡੇ ਸਾਰਿਆਂ ਦਾ ਅੰਤ ਹੈ। ਚਲੋ ਫਿਰ ਲੈਂਦੇ ਹਾਂ ਤੁਹਾਡੇ ਤੋਂ ਆਗਿਆ, ਤੋਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।